ਵੇ ਜਾ ਬੇਦਰਦਾ ਇਸ ਦਿਲ ਵਿੱਚੋਂ, ਮੈਂ ਤੇਰੀ ਹਰ ਇੱਕ ਯਾਦ ਭੁਲਾ ਦੇਣੀ। ਮੈਂ ਆਪਣੇ ਸਭ ਅਰਮਾਨਾਂ ਨੂੰ ਅੱਜ ਆਪ ਹੀ ਤੀਲੀ ਲਾ ਦੇਣੀ। ਦੋ ਹੀ ਸ਼ੌਂਕ ਆ ਭਾਜੀ, ਇੱਕ ਗਾਉਣ ਦਾ ਸ਼ੌਂਕ ਆ ਤੇ ਇੱਕ ਮੈਨੂੰ ਵੇਟ ਮਾਰਨ ਦਾ ਸ਼ੌਂਕ ਆ।
ਅੱਛਾ, ਵੇਟ ਲਿਫਟਿੰਗ।
ਹਾਂਜੀ, ਵੇਟ ਮਾਰਨ ਦਾ ਸ਼ੌਂਕ ਹੈ ਇੱਕ, ਬਸ ਇਹੀ ਦੋ ਸ਼ੌਂਕ ਰੱਖੇ ਆ। ਤੇ ਜ਼ਿੰਦਗੀ 'ਚ ਅੱਜ ਤੱਕ ਮੈਂ ਕੋਈ ਨਸ਼ਾ ਵੀ ਨਹੀਂ ਸਰੀਰ ਨੂੰ ਲਾਇਆ ਆਪਣੇ ਨੂੰ। ਧੀਆਂ ਧਨ ਬੇਗਾਨੜਾ ਲੋਕ ਕਹਿੰਦੇ, ਹਾਏ ਸੱਚੀ ਪੁੱਛੋ ਤੇ ਪਾਲਣਾ ਬੜਾ ਔਖਾ, ਤੇ ਜੇਕਰ ਪਾਲ ਪਰੋਸ ਕੇ ਹਾਏ ਜਵਾਨ ਕਰੀਏ, ਹਾਏ ਤਾਂ ਫਿਰ ਬੂਹਿਓਂ ਠਾਲਣਾ ਬੜਾ ਔਖਾ। ਤੇ ਭਾਜੀ ਮੈਂ ਵੀ ਸੁਣ ਸੁਣ ਕੇ ਗਾਉਣਾ ਸਿੱਖਿਆ, ਸਰਦੂਲ ਭਾਜੀ ਨੂੰ ਸੁਣ ਕੇ ਗਾਉਣਾ ਸਿੱਖਿਆ ਮੈਂ, ਸਲੀਮ ਭਾਜੀ ਨੂੰ ਸੁਣ ਕੇ ਗਾਉਣਾ ਸਿੱਖਿਆ ਮੈਂ, ਕਲੇਰ ਭਾਜੀ ਨੂੰ ਸੁਣ ਕੇ ਗਾਉਣਾ ਸਿੱਖਿਆ ਮੈਂ। ਜਿੰਨੇ ਵੀ ਸੁਰੀਲੇ ਕਲਾਕਾਰ ਆ ਨਾ, ਉਹਨਾਂ ਨੂੰ ਸੁਣ ਸੁਣ ਕੇ ਆਪਾਂ ਮਾੜਾ ਮੋਟਾ ਗਾਉਣਾ ਸਿੱਖਿਆ। ਤੇ ਆਪਣਾ ਉਸਤਾਦ ਵੀਰ ਜੀ ਕੋਈ ਵੀ ਨਹੀਂ ਹੈ। ਕਿਉਂ ਸੋਨੇ ਦੀ ਇੱਟ ਮਾਹੀਆ, ਹਾਏ ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਤੇ ਉਹ ਮੈਂ ਦੋ ਹਜ਼ਾਰ ਤਿੰਨ ਹਜ਼ਾਰ ਰੁਪਈਆ ਉੱਥੇ ਵੇਖਿਆ ਸਟੇਜ ਤੋਂ ਵੀ ਗਰੀਬ ਬੈਠਾ ਕੋਈ, ਗਰੀਬ ਦਾ ਤਾਂ ਦੂਰੋਂ ਪਤਾ ਲੱਗ ਜਾਂਦਾ ਵੀ ਇਹ ਗਰੀਬ ਆ। ਤੇ ਮੈਂ ਉਹਨੂੰ ਆਵਾਜ਼ ਮਾਰ ਕੇ ਸਟੇਜ ਤੇ ਤੇ ਤਿੰਨ ਹਜ਼ਾਰ ਰੁਪਈਆ ਮੈਂ ਉਹਨੂੰ ਦੇ ਦਿੱਤਾ। ਤੇ ਫਿਰ ਉਹਨਾਂ ਨੇ ਜਿਹੜਾ ਮੇਨ ਸਿੰਗਰ ਸੱਦਿਆ ਸੀ ਉੱਥੇ, ਉਹ ਮੇਰੇ ਨਾਲ ਥੋੜ੍ਹਾ ਜਿਹਾ ਅਣਬਣ ਹੋ ਗਈ ਵੀ ਆਂਦਾ ਵੀ ਤੂੰ ਉਸ ਗਰੀਬ ਨੂੰ ਕਿਉਂ ਪੈਸੇ ਦਿੱਤੇ ਆ, ਵੀ ਤੇਰੇ ਮਗਰ ਉਹ ਕੋਈ ਸਾਜ਼ ਵਜਾਉਣ ਡਿਆ ਜਾਂ ਤੇਰੇ ਮਗਰ ਉਹ ਢੋਲ ਵਜਾਉਣ ਡਿਆ, ਉਹਨੂੰ ਕਿਉਂ ਪੈਸੇ ਦਿੱਤੇ ਆਂਦਾ। ਤੇ ਮੈਂ ਉਹਨੂੰ ਦੱਸਿਆ, ਭਾਜੀ ਮੇਰਾ ਨਾ ਸ਼ੌਂਕ ਹੀ ਮੰਨਦਾ ਹੀ ਆਪਣੇ ਦਾ ਵੀ ਮੈਂ ਆਪਣੇ ਰੱਬ ਨਾਲ ਵਾਅਦਾ ਕੀਤਾ ਹੈ ਵੀ ਮੈਂ ਪਹਿਲੀ ਵਾਰ ਜਦੋਂ ਵੀ ਕਿਤੇ ਵੀ ਗਾਵਾਂ, ਜੋ ਵੀ ਮੈਨੂੰ ਉੱਥੋਂ ਹੋਵੇ ਮਾਨ ਸਨਮਾਨ ਜਿੰਨਾ ਵੀ ਹੋਵੇ, ਮੈਂ ਉੱਥੇ ਹੀ ਉਸੇ ਮੇਲੇ 'ਚ ਦੇ ਕੇ ਆਉਣਾ ਵਾ। ਤੇ ਇਸ ਕਰਕੇ ਮੈਂ ਉੱਥੇ ਹੀ ਦੇ ਕੇ ਆਇਆ। ਜਦ ਤੂੰ ਹੀ ਨਹੀਂ ਤਾਂ ਕੀ ਕਰਨਾ, ਤੂੰ ਹੀ ਨਹੀਂ ਤਾਂ ਕੀ ਕਰਨਾ, ਮੈਂ ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ ਖੱਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ, ਮੈਂ ਫੂਕ ਤਸਵੀਰਾਂ ਨੂੰ ਤੇ ਬੜਾ ਤਰਸ ਆਉਂਦਾ ਹੈ ਗਰੀਬਾਂ ਨੂੰ ਵੇਖ ਕੇ, ਕਿਉਂਕਿ ਅਸੀਂ ਵੀ ਗਰੀਬ ਆ। ਗਰੀਬ ਦਾ ਦਰਦ ਗਰੀਬ ਹੀ ਦੇਖ ਸਕਦਾ। ਸੋ ਬਾਕੀ ਦੁਆਵਾਂ ਚਾਹੀਦੀਆਂ ਵੀਰਾਂ ਦੀਆਂ। ਕਿੱਦਾਂ ਕਰੀਦਾ ਗੁਜ਼ਾਰਾ, ਗਰੀਬ ਪਰਿਵਾਰ ਕਿੱਦਾਂ ਗੁਜ਼ਾਰਾ ਕਰਦੇ ਤੇ ਉਹਨਾਂ ਨੂੰ ਪਤਾ ਹੈ। ਕਿੱਦਾਂ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ, ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ ਸਾਡਾ।
ਨਮਸਕਾਰ, ਆਦਾਬ, ਸਲਾਮ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹਾਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਔਰ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਦਾ ਟਾਕ ਸ਼ੋ ਵਿਦ ਚੇਤਨ ਸ਼ਰਮਾ। ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਜੋ ਹਸਤੀ ਪਹੁੰਚ ਚੁੱਕੀ ਹੈ, ਮੈਂ ਉਸ ਦਾ ਤਾਰੁਫ਼ ਤੁਹਾਡੇ ਨਾਲ ਕਰਵਾਉਣਾ। ਉਹ ਇੱਕ ਬਹੁਤ ਹੀ ਬੁਲੰਦ ਆਵਾਜ਼ ਦਾ ਮਾਲਕ ਹੈ ਔਰ ਮੇਲਿਆਂ ਦੀ ਸ਼ਾਨ ਹੈ। ਉਹਦਾ ਨਾਮ ਹੈ ਰਾਜਵਿੰਦਰ ਸਿੰਘ, ਜੋ ਕਿ ਤਹਿਸੀਲ ਬਾਬਾ ਬਕਾਲਾ, ਪਿੰਡ ਬੈਦਾਦਪੁਰ ਔਰ ਜ਼ਿਲ੍ਹਾ ਅੰਮ੍ਰਿਤਸਰ ਦਾ ਵਸਨੀਕ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਜੀ ਤੁਹਾਡਾ ਇਸ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੇ ਦਾ talk show with Chetan Sharma programme ਦੇ ਵਿੱਚ ਆਪ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਇਸ ਮੁਕਾਮ ਤੇ ਲੈ ਕੇ ਆਏ, ਦਰਸ਼ਕਾਂ ਦੇ ਰੂਬਰੂ ਕੀਤਾ। ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਆਪ ਜੀ ਨੂੰ ਪਹਿਲਾ ਸਵਾਲ ਕਰਦਾ ਕਿ ਤੁਹਾਡੀ ਇਹ ਸਿੰਗਿੰਗ ਲਾਈਨ ਵਿੱਚ ਆਉਣ ਦੀ ਰੁਚੀ ਕਿੱਦਾਂ ਬਣੀ?
ਸਿੰਗਿੰਗ ਲਾਈਨ 'ਚ ਆਉਣ ਦੀ ਭਾਜੀ ਮੇਰਾ ਨਾ ਸ਼ੁਰੂ ਤੋਂ ਸ਼ੌਂਕ ਸੀ ਵੀ ਮਤਲਬ ਵੀ ਮਨ ਜਿਹੜਾ ਮੇਰਾ ਦਿਮਾਗ ਆ, ਮਤਲਬ ਵੀ ਇਸੇ ਲਾਈਨ 'ਚ ਹੀ, ਸੰਗੀਤ ਲਾਈਨ 'ਚ ਹੀ। ਪਰ ਮੈਨੂੰ ਮਜਬੂਰੀ ਕਾਰਨ ਫਿਰ ਵੀ ਮਿਸਤਰੀ ਦਾ ਕੰਮ ਕਰਨਾ ਪਿਆ, ਮੈਂ ਕੀਤਾ, ਕਿਉਂਕਿ ਹਾਲਾਂ ਉਹ ਕੰਮ ਮੈਨੂੰ ਨਾ ਚੰਗਾ ਨਹੀਂ ਲੱਗਦਾ ਕਰਨਾ, ਪਰ ਮਜਬੂਰੀ ਕਾਰਨ ਮੈਂ ਉਹ ਕੰਮ ਕਰ ਰਿਹਾ ਵਾਂ, ਕਿਉਂਕਿ ਇਸ ਕੰਮ ਨੇ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਬੱਚੇ ਨੀਹਾਂ 'ਚ ਚਿਣਾਏ, ਅਤੇ ਇਸ ਕਰਕੇ ਮੈਨੂੰ ਇਹ ਕੰਮ ਨਹੀਂ ਚੰਗਾ ਲੱਗਦਾ ਕਰਨਾ, ਪਰ ਮੈਂ ਫਿਰ ਵੀ ਮਜਬੂਰੀ ਕਾਰਨ ਕਰ ਰਿਹਾ, ਕਿਉਂਕਿ ਢਿੱਡ ਖਾਤਰ ਕਰਨਾ ਪੈਂਦਾ। ਪਰ ਸ਼ੌਂਕ ਮੇਰਾ ਗਾਉਣ ਦਾ ਹੈ। ਦੋ ਹੀ ਸ਼ੌਂਕ ਆ ਭਾਜੀ, ਇੱਕ ਗਾਉਣ ਦਾ ਸ਼ੌਂਕ ਹੈ ਅਤੇ ਇੱਕ ਮੈਨੂੰ ਵੇਟ ਮਾਰਨ ਦਾ ਸ਼ੌਂਕ ਹੈ।
ਅੱਛਾ, ਵੇਟ ਲਿਫਟਿੰਗ, ਬਹੁਤ ਵਧੀਆ।
ਹਾਂਜੀ, ਵੇਟ ਮਾਰਨ ਦਾ ਸ਼ੌਂਕ ਹੈ ਇੱਕ, ਬਸ ਇਹੀ ਦੋ ਸ਼ੌਂਕ ਰੱਖੇ ਆ। ਅਤੇ ਜ਼ਿੰਦਗੀ 'ਚ ਅੱਜ ਤੱਕ ਮੈਂ ਕੋਈ ਨਸ਼ਾ ਵੀ ਨਹੀਂ ਸਰੀਰ ਨੂੰ ਲਾਇਆ ਆਪਣੇ ਨੂੰ, ਕੋਈ ਵੀ ਨਸ਼ਾ ਨਹੀਂ ਲਾਇਆ ਆਪਣੇ ਸਰੀਰ ਨੂੰ ਅੱਜ ਤੱਕ।
ਕਿਆ ਬਾਤ। ਇਸ ਤੋਂ ਇਲਾਵਾ ਕੋਈ ਤੁਸੀਂ ਗੇਮ ਵੀ ਕਰਦੇ ਹੋ?
ਨਹੀਂ, ਗੇਮ ਮੈਂ ਕਬੱਡੀ ਖੇਡਦਾ ਰਿਹਾ ਪਹਿਲਾਂ, ਅਤੇ ਬਾਕੀ ਘਰ ਦੇ ਹਾਲਾਤ ਤੁਹਾਨੂੰ ਪਤਾ ਵੀ ਗਰੀਬ ਘਰਾਣੇ 'ਚ ਜਨਮ ਹੋਇਆ ਅਤੇ ਇਸ ਕਰਕੇ ਮਜਬੂਰੀਆਂ, ਕਈ ਹਾਲਾਤ।
ਜਿੱਦਾਂ ਕਬੱਡੀ, ਕਬੱਡੀ ਪਲੇਅਰ ਹੋ ਤੁਸੀਂ।
ਦੋ ਭੈਣਾਂ ਸੀ ਵਿਆਹੁਣ ਵਾਲੀਆਂ, ਤਿੰਨ, ਉਹਨਾਂ ਦੇ ਪਹਿਲਾਂ ਵਿਆਹ ਕੀਤੇ ਡੈਡੀ ਨਾਲ ਰਲ ਕੇ, ਅਤੇ ਥੋੜ੍ਹਾ ਜਿਹਾ ਹੁਣ ਫਰੀ ਹੋਏ ਅਤੇ ਸ਼ੌਂਕ ਮੈਂ ਚਲੋ ਆਪਣਾ ਇਹ ਲੈ ਕੇ ਅੱਗੇ ਜਾਈਏ। ਅਤੇ ਮਿਸਤਰੀ ਦਾ ਕੰਮ ਤਾਂ ਮੈਂ ਚਲੋ ਹੁਣ ਥੋੜ੍ਹਾ ਬਹੁਤਾ ਘੱਟ ਹੀ ਕਰਦਾ ਹਾਂ, ਕਿਉਂਕਿ ਮੇਰਾ ਮਨ ਨਹੀਂ ਲੱਗਦਾ ਇਹ ਕੰਮ 'ਚ।
ਜੀ।
ਹਾਂਜੀ।
ਅ, ਕਿਸੇ ਨੇ ਖੂਬ ਕਿਹਾ ਕਿ ਗਰੀਬੀ ਵਿੱਚ ਜਨਮ ਲੈਣਾ ਪਾਪ ਨਹੀਂ ਹੈ, ਗਰੀਬੀ 'ਚ ਮਰਨਾ ਪਾਪ ਹੈ। ਸੋ ਤੁਸੀਂ ਮਿਹਨਤ ਕਰੋ, ਅੱਗੇ ਵਧੋ, ਇਹ ਜਿਹੜਾ ਗਰੀਬੀ ਰੂਪੀ ਕੋਹੜ ਹੈ ਇਹਨੂੰ ਮਿਟਾਓ।
ਜੀ ਜੀ।
ਇਹੀ ਸਾਡੇ ਵੱਲੋਂ ਤੁਹਾਨੂੰ ਜਿਹੜੀ ਸ਼ੁਭਕਾਮਨਾਵਾਂ ਨੇ। ਆਓ ਆਪਾਂ ਅਗਲੀ ਗੱਲ ਕਰਦੇ ਹਾਂ ਕਿ ਤੁਹਾਡੇ ਉਸਤਾਦ ਜੀ ਕੌਣ ਰਹੇ ਸਿੰਗਿੰਗ ਲਾਈਨ ਵਿੱਚ, ਗਾਇਕੀ ਵਿੱਚ ਤੁਹਾਡੇ ਉਸਤਾਦ ਕੌਣ ਰਹੇ ਹੈ?
ਦੇਖੋ ਜੀ, ਇਹ ਤੁਸੀਂ ਬਹੁਤ ਸੋਹਣਾ ਸਵਾਲ ਕੀਤਾ। ਮੈਂ ਨਾ ਇੱਕ ਇੰਟਰਵਿਊ ਵੇਖੀ ਸੀ, ਉਹ 'ਚ ਨਾ ਅੰਮ੍ਰਿਤਾ ਵਿਰਕ ਦੀ ਇੰਟਰਵਿਊ ਮੈਂ ਵੇਖੀ ਸੀ, ਉਹਨੂੰ ਵੀ ਇਹੀ ਸਵਾਲ ਉਹਨਾਂ ਨੇ ਪੁੱਛਿਆ ਵੀ ਤੁਹਾਡਾ ਉਸਤਾਦ ਕੌਣ ਹੈ, ਤਾਂ ਉਹਨਾਂ ਨੇ ਕਿਹਾ ਵੀ ਮੇਰਾ ਉਸਤਾਦ ਹੈ ਡੈਕ।
ਤੇ ਭਾਜੀ ਮੈਂ ਵੀ ਸੁਣ ਸੁਣ ਕੇ ਗਾਉਣਾ ਸਿੱਖਿਆ, ਸਰਦੂਲ ਭਾਜੀ ਨੂੰ ਸੁਣ ਕੇ ਗਾਉਣਾ ਸਿੱਖਿਆ ਮੈਂ, ਸਲੀਮ ਭਾਜੀ ਨੂੰ ਸੁਣ ਕੇ ਗਾਉਣਾ ਸਿੱਖਿਆ ਮੈਂ, ਕਲੇਰ ਭਾਜੀ ਨੂੰ ਸੁਣ ਕੇ ਗਾਉਣਾ ਸਿੱਖਿਆ ਮੈਂ। ਜਿੰਨੇ ਵੀ ਸੁਰੀਲੇ ਕਲਾਕਾਰ ਆ ਨਾ, ਉਹਨਾਂ ਨੂੰ ਸੁਣ ਸੁਣ ਕੇ ਆਪਾਂ ਮਾੜਾ ਮੋਟਾ ਗਾਉਣਾ ਸਿੱਖਿਆ। ਤੇ ਆਪਣਾ ਉਸਤਾਦ ਵੀਰ ਜੀ ਕੋਈ ਵੀ ਨਹੀਂ ਹੈ, ਕਿਉਂਕਿ ਗਰੀਬ ਘਰਾਣੇ 'ਚ ਸ਼ੁਰੂ ਤੋਂ ਹੀ ਆਪਾਂ ਜਿਉਂ ਸਕੂਲੋਂ ਹੋਸ਼ ਸ- ਮਤਲਬ ਵੀ ਸਕੂਲ ਤੋਂ ਆਪਾਂ ਵਿੱਦਿਆ ਜਿੰਨੀ ਕੀ ਚਲੋ ਪ੍ਰਾਪਤ ਕੀਤੀ ਆ, ਤੇ ਉਦੋਂ ਬਾਅਦ ਵੀਰ ਜੀ ਆਪਾਂ ਕੰਮ ਤੇ ਲੱਗ ਗਏ ਆਪਣੇ ਡੈਡੀ ਦੇ ਨਾਲ, ਕਿਉਂਕਿ ਤਿੰਨ ਭੈਣਾਂ ਮੇਰੇ ਸਿਰ ਤੇ ਸੀ ਇਕੱਲੇ ਦੇ, ਤੇ ਉਹਨਾਂ ਦੇ ਵਿਆਹ ਕਰਨੇ ਸੀ। ਤੇ ਹੁਣ ਉਹਨਾਂ ਦੇ ਵਿਆਹ ਵੂ ਕਰਕੇ ਫ੍ਰੀ ਹੋਏ ਆ, ਹੁਣ ਇਸ ਲਾਈਨ 'ਚ ਆਇਆ ਵਾਂ ਮੈਂ। ਬਾਕੀ ਦਰਸ਼ਕਾਂ ਦੀ ਸਪੋਰਟ ਚਾਹੀਦੀ ਹੈ, ਪਬਲਿਕ ਦੀ ਸਪੋਰਟ ਚਾਹੀਦੀ ਹੈ, ਵੀਰਾਂ ਦੀ ਸਪੋਰਟ ਚਾਹੀਦੀ ਹੈ, ਤੇ ਮੇਰੀ ਆਵਾਜ਼ ਨੂੰ ਜੋ ਅੱਗੇ ਲੈ ਕੇ ਜਾਣ, ਤੇ ਤਾਂ ਜੋ ਮੇਰਾ ਵੀ ਕੋਈ ਨਾ ਕੋਈ ਇਸ ਲਾਈਨ 'ਚ ਹੱਥ ਫੜ ਸਕੇ।
ਜੀ ਜ਼ਰੂਰ।
ਹਾਂਜੀ।
ਔਰ ਅਗਰ ਸਕੂਲਿੰਗ ਦੀ ਗੱਲ ਕਰੀਏ, ਤੁਹਾਡੀ ਸਕੂਲਿੰਗ ਕਿੱਥੋਂ ਹੋਈ ਹੈ?
ਸਕੂਲਿੰਗ ਜੀ ਪਿੰਡ 'ਚੋਂ ਹੀ ਹੋਈ ਹੈ, ਪਿੰਡੋਂ ਹੀ ਮੈਂ ਪੰਜ ਕਲਾਸਾਂ ਪਿੰਡ ਕੀਤੀਆਂ। ਫਿਰ ਮੈਂ ਬਾਬਾ ਬਕਾਲਾ ਸਾਹਿਬ ਪਿਆ ਤੇ ਅੱਠਵੀਂ ਤੱਕ ਮੈਂ ਉੱਥੇ ਪੜ੍ਹਿਆ, ਮਤਲਬ ਵੀ ਤਿੰਨ ਕਲਾਸਾਂ ਉੱਥੇ ਕੀਤੀਆਂ। ਤੇ ਫਿਰ ਹਾਲਾਤ ਘਰ ਦੇ ਠੀਕ ਨਹੀਂ ਸੀ, ਡੈਡੀ ਨਾਲ ਫਿਰ ਮੈਨੂੰ ਕੰਮ ਕਾਰ ਕਰਨਾ ਪਿਆ, ਤੇ ਇਸ ਤੋਂ ਬਾਅਦ ਮੇਰਾ ਸਕੂਲ ਵੀ ਛੁੱਟ ਗਿਆ ਤੇ ਪੜ੍ਹਾਈ ਵੀ ਛੁੱਟ ਗਈ। ਤੇ ਫਿਰ ਹੁਣ ਮਤਲਬ ਵੀ।
ਸੋ ਕਿੰਨੀ ਉਮਰ ਦੇ ਵਿੱਚ ਤੁਸੀਂ ਜਿਹੜਾ ਆਪਣੇ ਪਾਪਾ ਨਾਲ ਹੱਥ ਵਟਾਉਣ ਲੱਗ ਪਏ ਸੀਗੇ ਕੰਮ ਕਾਰ ਦੇ ਵਿੱਚ?
ਮੈਂ ਜੀ ਤੇਰਾਂ ਕੁ ਸਾਲ ਦਾ ਹੋਣਾ ਉਦੋਂ, ਤੇਰਾਂ ਕੁ ਸਾਲ ਤੋਂ ਮੈਂ ਡੈਡੀ ਨਾਲ ਕੰਮ 'ਤੇ ਜਾਣ ਲੱਗ ਪਿਆ। ਫਿਰ ਹੌਲੀ ਹੌਲੀ ਉਹਨਾਂ ਕੋਲ ਮੈਂ ਕੰਮ ਦੀ ਸਿੱਖਿਆ ਲਈ, ਤੇ ਨਾਲ ਦੇ ਨਾਲ ਹੀ ਮੈਂ ਕੰਮ 'ਤੇ ਗੁਣਗੁਣਾਉਂਦੇ ਰਹਿਣਾ, ਕੁਛ ਨਾ ਕੁਛ ਬੋਲਦੇ ਰਹਿਣਾ, ਗਾਉਂਦੇ ਰਹਿਣਾ। ਜਿਉਂ ਘਰੋਂ ਤੁਰਨਾ ਮੈਂ ਮੋਟਰਸਾਈਕਲ, ਜਿੱਦਾਂ ਸਾਈਕਲ ਸੀ ਪਹਿਲਾਂ ਸਾਡੇ ਕੋਲ, ਤੇ ਸਾਈਕਲ 'ਤੇ ਬੜੀ ਬੜੀ ਦੂਰ ਕੰਮ 'ਤੇ ਜਾਣਾ, ਤਿੰਨ ਤਿੰਨ ਚਾਰ ਚਾਰ ਜਾਣੇ ਬਹਿ ਕੇ, ਇੱਕ ਗਾੜੀ ਬਹਾਉਣਾ, ਇੱਕ ਪਿੱਛੇ ਬਹਾਉਣਾ ਤੇ ਇੱਕ ਨੇ ਚਲਾਉਣਾ, ਤੇ ਸਾਈਕਲ 'ਤੇ ਮੈਂ ਗਾਉਂਦੇ ਜਾਣਾ, ਜਿਉਂ ਘਰੋਂ ਤੁਰਨਾ ਗਾਉਂਦੇ ਜਾਣਾ, ਕੁਛ ਨਾ ਕੁਛ ਗਾਉਂਦੇ ਜਾਣਾ ਇੱਦਾਂ ਹੀ। ਤੇ ਇੱਦਾਂ ਹੀ ਥੋੜ੍ਹਾ ਬਹੁਤਾ ਰਿਆਜ਼ ਹੁੰਦਾ ਰਿਹਾ ਤੇ ਸਿੱਖਣਾ ਤੇ ਮਿਲਿਆ ਹੀ ਨਹੀਂ ਕਿਸੇ ਕੋਲੋਂ ਵੀ।
ਸੰਘਰਸ਼ ਬਹੁਤ ਜ਼ਿਆਦਾ ਕਰਨਾ ਪਿਆ ਤੁਹਾਨੂੰ ਇਸ ਸੰਘਰਸ਼ ਦਾ ਜਿਹੜਾ ਬੰਦਾ ਜਿਹਨੂੰ ਜਿਹਨੂੰ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਤੇ ਸਫਲਤਾ ਵੀ ਉਹਨੂੰ ਹੀ ਮਿਲਦੀ ਹੈ।
ਜੀ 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 ਹਾਂਜੀ।
ਕਹਿੰਦੇ ਕਿ ਲਕਸ਼ ਨਾ ਓਝਲ ਹੋਣੇ ਪਾਏ, ਕਦਮ ਮਿਲਾ ਕੇ ਚੱਲ, ਸਫਲਤਾ ਤੇਰੇ ਪੈਰ ਚੁੰਮੇਗੀ ਆਜ ਨਹੀਂ ਤੋ ਕੱਲ। ਸੋ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੀ ਮਿੱਠੀ ਜਿਹੀ ਆਵਾਜ਼ ਵਿੱਚ ਕੋਈ ਗੀਤ ਵਗੈਰਾ ਸੁਣਾਉਣਾ ਚਾਹੋਗੇ?
ਹਾਂਜੀ ਹਾਂਜੀ। ਮੈਂ ਨਾ ਇੱਕ ਧੀਆਂ ਬਾਰੇ ਕੁਛ ਸੁਣਾਉਣਾ ਚਾਹੁੰਦਾ ਵਾਂ ਵੀ ਇੱਕ ਪਿਓ ਆਪਣੀ ਧੀ ਨੂੰ ਕਿਵੇਂ ਪਾਲਦਾ ਹੈ ਤੇ ਉਹਦੇ ਵਿਆਹ ਤੋਂ ਬਾਅਦ ਕੀ ਉਹਦੇ ਮਨ 'ਤੇ ਬੀਤਦੀ ਹੈ, ਉਹ ਮੈਂ ਦਰਸ਼ਕਾਂ ਸਾਹਮਣੇ ਲੈ ਕੇ ਆਉਣਾ ਚਾਹੁੰਦਾ।
ਜੀ।
ਧੀਆਂ ਧਨ ਬੇਗਾਨੜਾ ਲੋਕ ਕਹਿੰਦੇ, ਹਾਏ ਸੱਚੀ ਪੁੱਛੋ ਤੇ ਪਾਲਣਾ ਬੜਾ ਔਖਾ, ਤੇ ਜੇਕਰ ਪਾਲ ਪਰੋਸ ਕੇ ਹਾਏ ਜਵਾਨ ਕਰੀਏ, ਹਾਏ ਤਾਂ ਫਿਰ ਬੂਹਿਓਂ ਠਾਲਣਾ ਬੜਾ ਔਖਾ। ਤੇ ਉਹਨਾਂ ਕਿਸੇ ਦੀ ਜੰਮੀ ਨੂੰ ਜਾਣਨਾ ਕੀ, ਤੇ ਜਿਹੜੇ ਭੋਲਿਆਂ ਨੇ ਜੰਮੀ ਇੱਕ ਵੀ ਨਹੀਂ, ਤੇ ਉਸ ਮਾਂ ਨੂੰ ਧੀ ਦਾ ਦੁੱਖ ਕਾਹਦਾ? ਹਾਏ ਜਿਹੜੀ ਮਾਂ ਨੇ ਜੰਮੀ ਇੱਕ ਵੀ ਨਹੀਂ। ਹਾਏ ਅੰਦਰ ਤੇ ਦੀਦੀ ਦਾ, ਅੰਦਰ ਤੇ ਦੀਦੀ ਦਾ ਬਾਬਲ ਰੋਵੇ, ਬਾਬਲ ਰੋਵੇ ਜਿਉਂ ਕੱਟ ਸਾਵਣ ਦੀ ਆਈ। ਹੁਣ ਕਿਉਂ ਤੂੰ ਰੋਵੇਂ, ਹੁਣ ਕਿਉਂ ਤੂੰ ਰੋਵੇਂ ਬਾਬਲਾ ਵੇ, ਧੀ ਹੋ ਗਈ ਪਰਾਈ। ਹਾਏ ਮਾਂ ਦੀਏ ਆਂਦਰੇ ਨੀ ਸਦਰਾਂ ਨਾ ਪਾਲੀਏ, ਹੱਥੀਂ ਪਾਲ ਹੱਥੀਂ ਤੈਨੂੰ ਉਹ ਡੋਲੇ 'ਚ ਬਿਠਾ ਦਈਏ। ਨੀ ਜਾ ਨੀ ਧੀਏ ਜਾ ਘਰ, ਨੀ ਜਾ ਨੀ ਧੀਏ ਜਾ ਘਰ, ਸਹੁਰਿਆਂ ਦੇ ਵਸੇ ਸੁਖੀ, ਨੀ ਸਾਨੂੰ ਮਿਲੇ ਵਡਿਆਈ। ਹੁਣ ਕਿਉਂ ਤੂੰ ਰੋਵੇਂ, ਹੁਣ ਕਿਉਂ ਤੂੰ ਰੋਵੇਂ ਬਾਬਲਾ ਵੇ, ਧੀ ਹੋ ਗਈ ਪਰਾਈ। ਹਾਏ ਵੀਰ ਦੇ ਸੀ ਅੱਖੋਂ ਝੜੀ ਹੰਝੂਆਂ ਦੀ ਵਗਦੀ, ਵੀਰ ਦੇ ਸੀ ਅੱਖੋਂ ਝੜੀ ਹੰਝੂਆਂ ਦੀ ਵਗਦੀ। ਡੋਲੀ ਵੱਲੇ ਵੇਖ ਭਾਬੋ ਉਹ ਖਿੜ ਖਿੜ ਹੱਸਦੀ, ਡੋਲੀ ਵੱਲੇ ਵੇਖ ਭਾਬੋ ਉਹ ਖਿੜ ਖਿੜ ਹੱਸਦੀ। ਨੀ ਉਸ ਦਿਨ ਤਾਂ ਰੋਵੇਂਗੀ, ਹਾਏ ਉਸ ਦਿਨ ਤਾਂ ਰੋਵੇਂਗੀ ਭਾਬੋ ਰਾਣੀਏ ਨੀ ਜਦੋਂ ਤੋਰੇਂਗੀ ਜਾਈ। ਹੁਣ ਕਿਉਂ ਤੂੰ ਰੋਵੇਂ, ਹੁਣ ਕਿਉਂ ਤੂੰ ਰੋਵੇਂ ਬਾਬਲਾ ਵੇ, ਧੀ ਹੋ ਗਈ ਪਰਾਈ।
ਬਹੁਤ ਵਧੀਆ ਤੁਸੀਂ ਬੋਲਿਆ ਗੀਤ ਧੀਆਂ ਦੇ ਉੱਤੇ, ਲੋਈ ਕੰਡੇ ਖੜੇ ਹੋ ਗਏ ਆ। ਬਹੁਤ ਵਧੀਆ ਇਸ ਗੀਤ ਨੂੰ ਤੁਸੀਂ ਆਪਣੀ ਆਵਾਜ਼ ਨਾਲ ਨਿਭਾਇਆ। ਸੋ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਵਾ ਸਟੇਜ ਉੱਤੇ ਜਾਣ ਦਾ ਸਬੱਬ ਕਿੱਦਾਂ ਬਣਿਆ?
ਸਟੇਜ 'ਤੇ ਜਾਣ ਦਾ ਭਾਜੀ, ਮੈਂ ਨਾ ਘੁਮਾਣੀ ਕੰਮ 'ਤੇ ਜਾਂਦਾ ਵਾਂ ਅਤੇ ਉੱਥੇ ਕੰਮ ਕਰਨ ਡਿਆ ਸੀ ਅਤੇ ਸਾਡੇ ਮਾਲਕ ਉੱਥੇ, ਉਹਨਾਂ ਨੂੰ ਪਤਾ ਸੀ ਵੀ ਇਹ ਗਾਉਂਦਾ ਵਾ ਥੋੜ੍ਹਾ ਬਹੁਤਾ, ਅਤੇ ਉਹਨਾਂ ਦੀ ਉੱਥੇ ਜਾਣ ਪਛਾਣ ਸੀ ਮੇਲੇ 'ਚ। ਮੀਕੀ ਪਿੰਡ ਮੇਲਾ ਸੀ, ਪਹਿਲੀ ਵਾਰ ਮੈਂ ਉੱਥੇ ਕੰਮ 'ਤੇ ਗਿਆ ਤਾਂ ਉਹਨਾਂ ਨੇ ਮੈਨੂੰ ਉੱਥੇ ਟਾਈਮ ਦਵਾਇਆ ਭਾਜੀ ਉਹਨਾਂ ਨੇ, ਸਤਨਾਮ ਸਿੰਘ ਭਾਜੀ ਉਹਨਾਂ ਦਾ ਨਾਮ ਆ, ਘੁਮਾਣਾ ਤੋਂ ਪ੍ਰੋਪਰਟੀ ਡੀਲਰ ਦਾ ਉਹਨਾਂ ਦਾ ਕੰਮ ਆ। ਅਤੇ ਉਹਨਾਂ ਨੇ ਮੈਨੂੰ ਉੱਥੇ ਮੀਕੇ ਭੇਜਿਆ ਵੀ ਜਾ ਜਾ ਕੇ ਮੇਰਾ ਨਾਂ ਲੈ ਵੀ ਸਤਨਾਮ ਭਾਜੀ ਨੇ ਮੈਨੂੰ ਘੱਲਿਆ ਵਾ, ਤੈਨੂੰ ਗਾਉਣ ਦਾ ਟਾਈਮ ਦੇਣਗੇ। ਮੈਂ ਜਾ ਕੇ ਉਹਨਾਂ ਦਾ ਨਾਂ ਲਿਆ ਅਤੇ ਉਹਨਾਂ ਨੇ ਮੈਨੂੰ ਦੋ ਮਿੰਟ ਦਾ ਟਾਈਮ ਦਿੱਤਾ ਉੱਥੇ, ਅਤੇ ਦੋ ਮਿੰਟ ਮੈਂ ਉੱਥੇ ਗਾਇਆ। ਉੱਥੇ ਮੈਂ ਇਹੀ ਗੀਤ ਗਾਇਆ ਧੀਆਂ ਵਾਲਾ, ਅਤੇ ਦੋ ਮਿੰਟ 'ਚ ਮੈਨੂੰ ਉੱਥੋਂ ਦੋ ਤਿੰਨ ਹਜ਼ਾਰ ਰੁਪਈਆ ਹੋ ਗਿਆ। ਅਤੇ ਫਿਰ ਮੈਨੂੰ ਲੱਗਾ ਕਿ ਮੈਂ ਯਾਰ ਗਾ ਸਕਦਾ ਵਾਂ, ਜੇ ਮੈਂ ਗਾਉਣ ਡਿਆ ਵਾਂ ਤਾਂ ਮੈਨੂੰ ਕਿਸੇ ਨੇ ਸੁਣ ਕੇ, ਜੇ ਕਿਸੇ ਨੂੰ ਚੰਗਾ ਲੱਗਾ ਵਾ ਤਾਂ ਉਹਨਾਂ ਨੇ ਮੈਨੂੰ ਪੈਸੇ ਦਿੱਤੇ। ਅਤੇ ਮੈਂ ਪਹਿਲੀ ਵਾਰ ਜਦੋਂ ਵੀ ਸੋਚਦਾ ਸੀ ਵੀ ਮੈਂ ਪਹਿਲੀ ਵਾਰ ਜਦੋਂ ਵੀ ਕਿਸੇ ਵੀ ਜਗ੍ਹਾ 'ਤੇ ਜਾਂ ਕਿਸੇ ਵੀ ਮੇਲੇ 'ਤੇ ਗਾਇਆ ਅਤੇ ਮੈਨੂੰ ਜੋ ਵੀ ਉੱਥੋਂ ਮਾਨ ਸਨਮਾਨ ਮਿਲੂਗਾ ਤਾਂ ਮੈਂ ਉੱਥੇ ਹੀ ਕਿਸੇ ਨਾ ਕਿਸੇ ਗਰੀਬ ਨੂੰ ਦੇ ਕੇ ਦੇ ਦੇ ਕੇ ਜਾਣਾ। ਅਤੇ ਬਾਕੀ ਮਾਲਕ 'ਤੇ ਵੇਂਹਦਾ ਭਾਅ ਜੀ, ਜੇ ਮੈਂ ਦੋ ਹਜ਼ਾਰ ਤਿੰਨ ਹਜ਼ਾਰ ਰੁਪਈਆ ਵੇਖ ਕੇ ਬੇਈਮਾਨ ਹੋ ਜਾਂਦਾ ਵੀ ਨਹੀਂ ਯਾਰ ਦੋ ਤਿੰਨ ਹਜ਼ਾਰ ਰੁਪਈਆ ਹੋ ਗਿਆ, ਮੈਂ ਘਰ ਲੈ ਕੇ ਜਾਂਦਾ। ਅਤੇ ਫਿਰ ਮੈਂ ਆਪਣਾ ਜੋ ਸ਼ੌਂਕ ਸੀ ਮੇਰਾ ਦਿਮਾਗ 'ਚ, ਜੋ ਵੀ ਮੈਂ ਆਪਣੇ ਰੱਬ ਨਾਲ ਮਾਲਕ ਨਾਲ ਪ੍ਰੋਮਿਸ ਕੀਤਾ ਹੈ ਜਾਂ ਸੁੱਖਿਆ ਸੀ ਰੱਬ 'ਤੇ, ਅਤੇ ਉਹ ਮੈਂ ਦੋ ਹਜ਼ਾਰ ਤਿੰਨ ਹਜ਼ਾਰ ਰੁਪਈਆ ਉੱਥੇ ਵੇਖਿਆ ਸਟੇਜ ਤੋਂ ਵੀ ਗਰੀਬ ਬੈਠਾ ਕੋਈ, ਗਰੀਬ ਦਾ ਤਾਂ ਦੂਰੋਂ ਪਤਾ ਲੱਗ ਜਾਂਦਾ ਵੀ ਇਹ ਗਰੀਬ ਆ। ਅਤੇ ਮੈਂ ਉਹਨੂੰ ਆਵਾਜ਼ ਮਾਰ ਕੇ ਸਟੇਜ 'ਤੇ ਅਤੇ ਤਿੰਨ ਹਜ਼ਾਰ ਰੁਪਈਆ ਮੈਂ ਉਹਨੂੰ ਦੇ ਦਿੱਤਾ। ਅਤੇ ਫਿਰ ਉਹਨਾਂ ਨੇ ਜਿਹੜਾ ਮੇਨ ਸਿੰਗਰ ਸੱਦਿਆ ਸੀ ਉੱਥੇ, ਉਹ ਮੇਰੇ ਨਾਲ ਥੋੜ੍ਹਾ ਜਿਹਾ ਅਣਬਣ ਹੋ ਗਈ ਵੀ ਆਂਦਾ ਵੀ ਤੂੰ ਉਸ ਗਰੀਬ ਨੂੰ ਕਿਉਂ ਪੈਸੇ ਦਿੱਤੇ ਆ, ਵੀ ਤੇਰੇ ਮਗਰ ਉਹ ਕੋਈ ਸਾਜ਼ ਵਜਾਉਣ ਡਿਆ ਜਾਂ ਤੇਰੇ ਮਗਰ ਉਹ ਢੋਲ ਵਜਾਉਣ ਡਿਆ, ਉਹਨੂੰ ਕਿਉਂ ਪੈਸੇ ਦਿੱਤੇ ਆਂਦਾ। ਅਤੇ ਮੈਂ ਉਹਨੂੰ ਦੱਸਿਆ ਭਾਅ ਜੀ ਮੇਰਾ ਨਾ ਸ਼ੌਂਕ ਹੀ ਮਨ ਦਾ ਹੀ ਆਪਣੇ ਦਾ ਵੀ ਮੈਂ ਆਪਣੇ ਰੱਬ ਨਾਲ ਵਾਅਦਾ ਕੀਤਾ ਹੈ ਵੀ ਮੈਂ ਪਹਿਲੀ ਵਾਰ ਜਦੋਂ ਵੀ ਕਿਤੇ ਵੀ ਗਾਵਾਂ, ਜੋ ਵੀ ਮੈਨੂੰ ਉੱਥੋਂ ਹੋਵੇ ਮਾਨ ਸਨਮਾਨ ਜਿੰਨਾ ਵੀ ਹੋਵੇ, ਮੈਂ ਉੱਥੇ ਹੀ ਉਸੇ ਮੇਲੇ 'ਚ ਦੇ ਕੇ ਆਉਣਾ ਵਾ। ਅਤੇ ਇਸ ਕਰਕੇ ਮੈਂ ਉੱਥੇ ਹੀ ਦੇ ਕੇ ਆਇਆ। ਅਤੇ ਹੁਣ ਵੀ ਮੈਂ ਜੇ ਕਿਤੇ ਬਣ ਗਿਆ, ਕੁਛ ਬਣ ਗਿਆ, ਅਤੇ ਜੋ ਕਹਿੰਦੇ ਆ ਮਾਲਕ ਨੇ ਦਿਮਾਗ 'ਚ ਪਾਇਆ ਹੋਵੇ, ਜੋ ਭਾਂਡੇ 'ਚ ਪਾਇਆ ਹੋਵੇ, ਉਹੀ ਕੁਛ ਨਿਕਲਦਾ। ਹੁਣ ਵੀ ਜੇ ਮਾਲਕ ਨੇ ਮੇਰੀ ਸਪੋਰਟ ਕੀਤੀ ਜਾਂ ਕਿਸੇ ਨੇ ਵੀ ਮੇਰੀ ਸਪੋਰਟ ਕੀਤੀ ਜਾਂ ਮੈਂ ਬਣ ਗਿਆ ਕੁਛ, ਅਤੇ ਮੈਂ ਤਾਂ ਵੀ ਮੈਂ ਜਿਹੜੇ ਪਿੰਡ ਵੀ ਪ੍ਰੋਗਰਾਮ ਲਾਊਂਗਾ ਉੱਥੇ ਕੁਛ ਨਾ ਕੁਛ ਜ਼ਰੂਰ ਦੇ ਕੇ ਆਊਂਗਾ। ਜਿੰਨੇ ਜੋਗਾ ਵੀ ਹੋਊਂਗਾ ਮੈਂ ਵੱਧ ਤੋਂ ਵੱਧ ਉੱਥੇ ਦੇ ਕੇ ਆਊਂਗਾ, ਕਿਉਂਕਿ ਮੇਰੇ ਦਿਮਾਗ 'ਚ ਇਹੋ ਜਿਹੀਆਂ ਚੀਜ਼ਾਂ ਦਿਮਾਗ 'ਚ ਉਸ ਰੱਬ ਨੇ ਪਾਈਆਂ। ਅਤੇ ਬੜਾ ਤਰਸ ਆਉਂਦਾ ਹੈ ਗਰੀਬਾਂ ਨੂੰ ਵੇਖ ਕੇ, ਕਿਉਂਕਿ ਅਸੀਂ ਵੀ ਗਰੀਬ ਹੈ, ਗਰੀਬ ਦਾ ਦਰਦ ਗਰੀਬ ਹੀ ਦੇਖ ਸਕਦਾ। ਸੋ ਬਾਕੀ ਦੁਆਵਾਂ ਚਾਹੀਦੀਆਂ ਵੀਰਾਂ ਦੀਆਂ।
ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਰਿਹਾ ਮੇਲੇ ਦੇ ਵਿੱਚ?
ਬਹੁਤ ਵਧੀਆ ਭਾਜੀ ਰਿਸਪੌਂਸ ਰਿਹਾ ਲੋਕਾਂ ਦਾ, ਬਹੁਤ ਵਧੀਆ ਅਤੇ ਬੜਾ ਵਧੀਆ ਰਿਸਪੌਂਸ ਰਿਹਾ।
ਉਸ ਤੋਂ ਬਾਅਦ ਫਿਰ ਮੇਲਿਆਂ ਦੀ ਝੜੀ ਲੱਗ ਗਈ।
ਹਾਂਜੀ, ਉਸ ਤੋਂ ਬਾਅਦ ਫਿਰ ਇੱਦਾਂ ਮੈਂ ਗਾਉਣਾ ਸ਼ੁਰੂ ਕਰਤਾ ਵੀ ਮੈਨੂੰ ਲੋਕ ਸੁਣ ਸਕਦੇ ਆ, ਕਿਉਂਕਿ ਕਿਸੇ ਦੀ ਜੇਬ 'ਚੋਂ ਪੈਸਾ ਕਢਾਉਣਾ ਸੌਖੀ ਗੱਲ ਨਹੀਂ ਆ, ਬੜੀ ਮੁਸ਼ਕਿਲ ਗੱਲ ਆ। ਅਤੇ ਮੈਨੂੰ ਚਲੋ ਲੋਕਾਂ ਨੇ ਪੈਸੇ ਦਿੱਤੇ, ਮੇਰਾ ਵੀ ਹੌਸਲਾ ਵੱਧ ਗਿਆ ਵੀ ਨਹੀਂ ਮੈਂ ਯਾਰ ਗਾ ਸਕਦਾ ਵਾਂ। ਉਸ ਤੋਂ ਬਾਅਦ ਫਿਰ ਇੱਦਾਂ ਹੀ ਮੈਂ ਗਾਉਣਾ ਸ਼ੁਰੂ ਕਰ ਦਿੱਤਾ।
ਘਰ ਆ ਕੇ ਜਦੋਂ ਤੁਸੀਂ ਦੱਸਿਆ ਕਿੱਦਾਂ ਦਾ ਉਹ, ਕਿਉਂਕਿ ਬੰਦੇ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ, ਤੇ ਕੀ ਰਿਸਪੌਂਸ ਰਿਹਾ?
ਹਾਂਜੀ ਹਾਂਜੀ, ਘਰ ਆ ਕੇ ਮੈਂ ਆਪਣੇ ਡੈਡੀ ਜੀ ਨੂੰ ਦੱਸਿਆ, ਡੈਡੀ ਨੂੰ ਮੈਂ ਦੱਸਿਆ ਵੀ ਡੈਡੀ ਇੱਦਾਂ ਕਰਕੇ ਪ੍ਰੋਗਰਾਮ 'ਤੇ ਮੈਂ ਗਿਆ ਸੀ ਮੇਲੇ 'ਚ ਤਾਂ ਮੈਨੂੰ ਟਾਈਮ ਮਿਲਿਆ ਅਤੇ ਮੈਨੂੰ ਪੈਸੇ ਹੋਏ ਜਿਹੜੇ ਮੈਂ ਉੱਥੇ ਗਰੀਬ ਗਰੀਬਾਂ ਨੂੰ ਦੇ ਆਇਆ, ਜਿਹੜਾ ਮੈਨੂੰ ਗਰੀਬ ਲੱਗਾ ਮੈਂ ਉਹਨੂੰ ਦੇ ਆਇਆ। ਅਤੇ ਡੈਡੀ ਨੇ ਮੈਨੂੰ ਸ਼ਾਬਾਸ਼ ਦਿੱਤੀ, ਪੁੱਤ ਤੂੰ ਬਹੁਤ ਸੋਹਣਾ ਕੰਮ ਕਰਕੇ ਆਇਆ, ਵੀ ਤੂੰ ਚੱਲ ਆਪਣਾ ਜੋ ਵੀ ਤੂੰ ਆਪਣੇ ਰੱਬ ਨਾਲ ਜੋ ਵੀ ਤੂੰ ਸੁੱਖਿਆ ਸੀ ਉਹ ਅੱਜ ਤੇਰੀ ਮਨੋਕਾਮਨਾ ਪੂਰੀ ਹੋਈ।
ਫੈਮਿਲੀ ਸਪੋਰਟ ਕਿੱਦਾਂ ਦੀ ਰਹੀ ਫਿਰ?
ਫੈਮਿਲੀ ਘਰੋਂ ਜੀ ਡੈਡੀ ਦੀ ਸਪੋਰਟ ਫੁੱਲ ਵਾ, ਮੇਰੀਆਂ ਭੈਣਾਂ ਦੀ ਸਪੋਰਟ ਫੁੱਲ ਵਾ। ਹਾਂਜੀ
ਜੀ, ਔਰ ਉਹ ਆਪਣੇ ਆਪਣੇ ਘਰਾਂ ਵਿੱਚ ਖੁਸ਼ੀ ਹੱਸਦੀ ਵਸਦੀਆਂ ਨੇ।
ਹਾਂਜੀ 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 ਉਹਨਾਂ ਦੇ ਹਾਂਜੀ ਉਹਨਾਂ ਦੇ ਵਿਆਹ ਕੀਤੇ ਪਹਿਲਾਂ ਤੇਰਾਂ ਸਾਲ ਤੋਂ ਮੈਂ ਦੱਸਿਆ ਵੀ ਮੈਂ ਕੰਮ ਕਰਨਾ ਸ਼ੁਰੂ ਕਰਤਾ ਸੀ ਡੈਡੀ ਦੇ ਨਾਲ।
ਜੀ।
ਔਰ ਇਹ ਤੁਹਾਨੂੰ ਬੋਡੀ ਬਿਲਡਿੰਗ ਦਾ ਸ਼ੌਂਕ ਕਿੱਦਾਂ ਪੈ ਗਿਆ ਨਾਲ?
ਇਹ ਭਾਜੀ ਮੈਨੂੰ ਸ਼ੁਰੂ ਤੋਂ ਹੀ ਮੈਂ ਨਾ ਵੀ ਮਤਲਬ ਵੀ ਧਿਆਨ ਹੀ ਇਸੇ ਕੰਮ 'ਚ ਹੀ। ਪਹਿਲਾਂ ਮੇਰਾ ਧਿਆਨ ਵੇਟ ਲਿਫਟਿੰਗ 'ਚ ਸੀ ਵੀ ਵੇਟ ਮਾਰਨਾ, ਸਰੀਰ ਬਣਾਉਣਾ, ਅਤੇ ਬਸ ਦੋ ਹੀ ਸ਼ੌਂਕ ਵਾ ਵੀ ਵੇਟ ਮਾਰੋ, ਇੱਕ ਵੇਟ ਮਾਰਨ ਦਾ ਸਵੇਰੇ ਸਵਖਤੇ ਜਿੰਮ 'ਚ ਜਾਂਦਾ ਮੈਂ, ਅਤੇ ਨਾਲ ਹੀ ਮੈਂ ਗੁਣਗੁਣਾ ਜਿੰਮ 'ਚ ਵੀ ਬੋਲਦਾ ਰਹਿੰਦਾ ਕੁਛ ਨਾ ਕੁਛ। ਜਦੋਂ ਮੈਂ ਘਰੋਂ ਮੋਟਰਸਾਈਕਲ ਕੱਢ ਲੈਣਾ, ਮੈਂ ਕੁਛ ਨਾ ਕੁਛ ਬੋਲਦੇ ਜਾਣਾ ਮੋਟਰਸਾਈਕਲ 'ਤੇ, ਕੋਈ ਵੀ ਗੀਤ ਲਾ ਲਓ ਜਾਂ ਕੋਈ ਸ਼ਬਦ ਲਾ ਲਓ, ਅਤੇ ਮੈਂ ਬੋਲਦੇ ਜਾਣਾ ਮੋਟਰਸਾਈਕਲ 'ਤੇ।
ਤੇ ਹੁਣ ਤੁਸੀਂ ਸਾਡੇ ਦਰਸ਼ਕਾਂ ਵਾਸਤੇ ਕੋਈ ਆਪਣੀ ਮਿੱਠੀ ਜਿਹੀ ਆਵਾਜ਼ ਵਿੱਚ ਕੋਈ ਵਧੀਆ ਜਿਹਾ ਗੀਤ ਕੋਈ ਗੁਣਗੁਣਾ ਦਿਓ।
ਜੀ ਜੀ। ਸੋਨੇ ਦੀ ਟਮਾਈਆ, ਹਾਏ ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਗਰੀਬ ਪਰਿਵਾਰ ਕਿੱਦਾਂ ਗੁਜ਼ਾਰਾ ਕਰਦੇ ਤੇ ਉਹਨਾਂ ਨੂੰ ਪਤਾ ਹੈ। ਕਿੱਦਾਂ ਕਰੀਦਾ ਗੁਜ਼ਾਰਾ ਸਾਡਾ ਰੱਬ ਜਾਣਦਾ, ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਇਹਨਾਂ ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਿਆ, ਕਿਹੜੀ ਗੱਲ ਪਿੱਛੇ ਸਾਨੂੰ ਛੱਡ ਦੂਰ ਹੋ ਗਏ। ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਏ, ਕਿਹੜੀ ਗੱਲ ਪਿੱਛੇ ਸਾਨੂੰ ਛੱਡ ਦੂਰ ਹੋ ਗਏ। ਮਜਬੂਰੀ ਸੀ ਜਾਂ ਲਾਰਾ, ਮਜਬੂਰੀ ਸੀ ਜਾਂ ਲਾਰਾ ਹੈ, ਮਜਬੂਰੀ ਸੀ ਜਾਂ ਲਾਰਾ ਸਾਡਾ ਰੱਬ ਜਾਣਦਾ, ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ।
ਬਹੁਤ ਵਧੀਆ ਬੋਲਿਆ ਤੁਸੀਂ ਭਾਜੀ। ਅਤੇ ਮਜਬੂਰੀ ਸੀ ਜਾਂ ਲਾਰਾ ਸਾਡਾ ਰੱਬ ਜਾਣਦਾ, ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਬਹੁਤ ਹੀ ਮਕਬੂਲ ਗਾਣਾ ਹੋਇਆ। ਤੁਸੀਂ ਬਹੁਤ ਵਧੀਆ ਇਸ ਗੀਤ ਨੂੰ, ਮੈਨੂੰ ਤਾਂ ਅੱਛਾ ਲੱਗਾ ਇਹ ਬਹੁਤ ਵਧੀਆ ਗਾਣਾ। ਪਰ ਜਿਹੜੀਆਂ ਕੁਝ ਬਰੀਕੀਆਂ ਹੁੰਦੀਆਂ, ਸੰਗੀਤਿਕ ਬਰੀਕੀਆਂ, ਉਹ ਸੰਗੀਤਿਕ ਗੁਰੂ ਹੀ ਸਿਖਾ ਸਕਦਾ। ਸੋ ਮੈਂ ਫਿਰ ਤੋਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਆਪਾਂ ਗੁਰੂ ਧਾਰਨ ਜ਼ਰੂਰ ਕਰੋ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਸੋ ਇਸ ਤੋਂ ਇਲਾਵਾ ਜਦੋਂ ਤੁਸੀਂ ਆਪਣੇ ਸਟੇਜਾਂ ਉੱਤੇ ਜਾਂਦੇ ਹੋ, ਮੇਲਿਆਂ ਦੇ ਵਿੱਚ ਗਾਉਂਦੇ ਹੋ, ਔਰ ਬਕਾਇਦਾ ਕੋਈ ਕਿਸੇ ਸੇ ਵੱਡੇ ਸਿੰਗਰ ਨਾਲ ਜਾਂ ਹੋਰ ਕਿਸੇ ਹਸਤੀ ਨਾਲ ਤੁਹਾਡੀ ਕੋਈ ਮੁਲਾਕਾਤ ਹੋਈ, ਕੋਈ ਯਾਦਗਾਰੀ ਪਲ ਹੋਣ, ਉਹ ਸਾਡੇ ਦਰਸ਼ਕਾਂ ਦੇ ਤੁਸੀਂ ਰੂਬਰੂ ਕਰ ਸਕਦੇ ਹੋ।
ਹਾਂਜੀ ਜੀ, ਮੇਰੀ ਮਾਸਟਰ ਸਲੀਮ ਦੇ ਨਾਲ ਮੁਲਾਕਾਤ ਹੋਈ। ਮੈਂ ਪਿੰਡੋਂ ਗਿਆ ਉਹਨਾਂ ਦੇ ਘਰ, ਜਲੰਧਰ ਉਹ ਰਹਿੰਦੇ ਆ, ਅਤੇ ਜਲੰਧਰ ਮੈਂ ਪਹੁੰਚਿਆ, ਜਾ ਕੇ ਮੈਂ ਉੱਥੋਂ ਘਰ ਪੁੱਛਿਆ ਮਾਸਟਰ ਸਲੀਮ ਦਾ ਵੀ ਘਰ ਕਿਹੜਾ, ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਉੱਧਰ ਗਲੀ 'ਚ ਮਾਸਟਰ ਸਲੀਮ ਦਾ ਘਰ ਹੀ ਉਹ, ਅਤੇ ਚੱਲ ਜਾ ਤੂੰ, ਪਰ ਉਹ ਪੁੱਛਦੇ ਗਿੱਛਦੇ ਨਹੀਂ ਕਿਸੇ ਨੂੰ। ਮੈਂ ਜਾ ਕੇ ਉਹਨਾਂ ਦਾ ਬੂਹਾ ਖੜਕਾਇਆ ਅਤੇ ਉਹਨਾਂ ਦਾ ਕੋਈ ਨਿਕਲਿਆ ਬਾਹਰ। ਉਹਨਾਂ ਨੇ ਪੁੱਛਿਆ ਵੀ ਕਿੱਥੋਂ ਆਇਆ ਤੂੰ? ਮੈਂ ਮੈਂ ਅੰਮ੍ਰਿਤਸਰ ਤੋਂ ਆਇਆ ਜੀ, ਮੈਂ ਸਲੀਮ ਸਰ ਨੂੰ ਮਿਲਣਾ। ਅਤੇ ਉਹਨਾਂ ਨੇ ਮੈਨੂੰ ਜਾ ਕੇ ਦਫ਼ਤਰ ਦਫ਼ਤਰ ਖੋਲ੍ਹਿਆ ਉਹਨਾਂ ਨੇ ਅਤੇ ਦਫ਼ਤਰੇ ਬਹਾਇਆ, ਉਹਨਾਂ ਨੇ ਚਾਹ ਪਾਣੀ ਪੁੱਛਿਆ, ਰੋਟੀ ਪਾਣੀ ਖਵਾਇਆ ਮੈਨੂੰ। ਬਹੁਤ ਵਧੀਆ ਉਹਨਾਂ ਨੇ ਪੁੱਛਿਆ ਗਿੱਛਿਆ ਅਤੇ ਪਬਲਿਕ ਦੁਨੀਆ ਐਵੇਂ ਹੀ ਕਹਿੰਦੀ ਵੀ ਸਲੀਮ ਪੁੱਛਦਾ ਗਿੱਛਦਾ ਨਹੀਂ ਕਿਸੇ ਨੂੰ, ਬੜਾ ਵਧੀਆ ਪੁੱਛਦਾ ਗਿੱਛਦਾ। ਉਹਨਾਂ ਨੇ ਬਹੁਤ ਵਧੀਆ ਪੁੱਛਿਆ ਗਿੱਛਿਆ ਮੇਰੇ ਕੋਲ, ਉਹਨਾਂ ਨੇ ਗਾਣਾ ਸੁਣਿਆ। ਮੈਨੂੰ ਕਹਿੰਦੇ ਵੀ ਗਾਣਾ ਸੁਣਾ ਤੂੰ, ਅਤੇ ਮੈਂ ਉਹਨਾਂ ਨੂੰ ਫਿਰ ਗਾਣਾ ਸੁਣਾਇਆ ਸਰਦੂਲ ਸਿਕੰਦਰ ਦਾ।
ਕਿਹੜਾ ਸਾਡੇ ਰੂ- ਦਰਸ਼ਕਾਂ ਦੇ ਰੂਬਰੂ ਕਰੋ।
ਵੇ ਜਾ ਬੇਦਰਦਾ ਇਸ ਦਿਲ ਵਿੱਚੋਂ, ਮੈਂ ਤੇਰੀ ਹਰ ਇੱਕ ਯਾਦ ਭੁਲਾ ਦੇਣੀ, ਮੈਂ ਆਪਣੇ ਸਭ ਅਰਮਾਨਾਂ ਨੂੰ ਅੱਜ ਆਪ ਹੀ ਤੀਲੀ ਲਾ ਦੇਣੀ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ। ਜਦ ਤੂੰ ਹੀ ਨਹੀਂ ਤਾਂ ਕੀ ਕਰਨਾ, ਤੂੰ ਹੀ ਨਹੀਂ ਤਾਂ ਕੀ ਕਰਨਾ, ਮੈਂ ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ, ਮੈਂ ਫੂਕ ਦੇਣਾ ਤਸਵੀਰਾਂ ਨੂੰ।
ਸੋ ਇਹ ਗੀਤ ਤੁਸੀਂ ਜਦੋਂ ਮਾਸਟਰ ਸਲੀਮ ਸਾਹਿਬ ਨੂੰ ਗਾਇਆ, ਕਿਉਂਕਿ ਸਰਦੂਲ ਭਾਈ ਹੋਰਾਂ ਦਾ ਗਾਣਾ ਵਾ ਔਰ ਉਹ ਸਾਡੇ ਵਿੱਚ ਭਾਵੇਂ ਸਰੀਰਕ ਤੌਰ ਦੇ ਉੱਤੇ ਨਹੀਂ, ਪਰ ਸਾਡੇ ਦਿਲਾਂ ਉੱਤੇ ਰਾਜ ਕਰਦੀ ਪਈ ਆਵਾਜ਼, ਉਹਨਾਂ ਦੀ ਬੁਲੰਦ ਆਵਾਜ਼, ਉਹ ਅਮਰ ਹੋ ਚੁੱਕੀ ਹੈ, ਸਾਰਿਆਂ ਦੇ ਦਿਲਾਂ ਉੱਤੇ ਰਾਜ ਕਰਦੇ ਪਏ ਆ। ਉਹਨਾਂ ਦੀ ਆਵਾਜ਼ ਦਾ ਇੱਕ ਐਸਾ ਦਮਖਮ ਕਿ ਪੂਰੇ ਸੰਸਾਰ ਭਰ ਦੇ ਵਿੱਚ ਉਹਨਾਂ ਦੇ ਜਿਹੜੇ ਚਾਹਣ ਵਾਲੇ ਆ, ਉਹ ਇੱਕ ਸੰਗੀਤ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਨੇ, ਉਹ ਅੱਜ ਵੀ ਸਰਦੂਲ ਭਾਈ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਸੋ ਸਰਦੂਲ ਭਾਜੀ ਤੋਂ ਬਾਅਦ ਜਦੋਂ ਗਾਣਾ ਸੁਣਾਇਆ ਤੁਸੀਂ ਉਹਨਾਂ ਨੂੰ, ਕਿੱਦਾਂ ਦਾ ਫਿਰ ਉਹਨਾਂ ਫੀਲ ਕੀਤਾ?
ਬਹੁਤ ਵਧੀਆ। ਉਹਨਾਂ ਨੇ ਕਿਹਾ ਵੀ ਤੂੰ ਮਤਲਬ ਵੀ ਗਾ ਸਕਦਾ ਹੈ ਅਤੇ ਤੂੰ ਕੋਈ ਨਾ ਕੋਈ ਗੁਰੂ ਧਾਰਨ ਕਰ। ਅਤੇ ਮੈਂ ਤਾਂ ਉਹਨਾਂ ਨੂੰ ਮਿੰਨਤ ਤਰਲਾ ਕੀਤਾ ਵੀ ਭਾਅ ਜੀ ਮੈਂ ਤੁਹਾਡੇ ਕੋਲ ਸਿੱਖਣਾ ਚਾਹੁੰਦਾ ਵਾਂ। ਅਤੇ ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਸਮਝਾਇਆ ਵੀ ਮੇਰੇ ਕੋਲ ਨਾ ਟਾਈਮ ਹੀ ਹੈ ਨਹੀਂ ਹੈ, ਆਪਣੇ ਪਰਿਵਾਰ ਨੂੰ ਮਿਲਣ ਦਾ ਟਾਈਮ ਨਹੀਂ ਹੈ, ਅਤੇ ਮੇਰੇ ਕੋਲ ਤਾਂ ਚਲੋ ਸਿਖਾ ਨਹੀਂ ਹੋਣਾ, ਕਹਿੰਦਾ ਤੂੰ ਕੋਈ ਨਾ ਕੋਈ ਲੋਕਲ ਗੁਰੂ ਧਾਰ ਆਪਣਾ ਉਸਤਾਦ ਕੋਈ। ਅਤੇ ਚਲੋ ਹੁਣ ਵੇਖਦੇ ਹਾਂ, ਕੋਈ ਨਾ ਕੋਈ ਗੁਰੂ ਆਪਾਂ ਧਾਰਾਂਗੇ, ਕਿਉਂਕਿ ਆਸ਼ੀਰਵਾਦ ਦਿੱਤਾ ਸਲੀਮ ਭਾਜੀ ਉਹਨਾਂ ਨੇ ਵੀ ਆਸ਼ੀਰਵਾਦ ਦਿੱਤਾ ਵੀ ਬਹੁਤ ਵਧੀਆ ਗਾਉਂਦਾ ਤੂੰ। ਅਤੇ ਬਾਕੀ
ਇਸ ਤੋਂ ਇਲਾਵਾ ਕਿਹੜੀ ਕਿਹੜੀ ਮਹਾਨ ਹਸਤੀਆਂ ਨੂੰ ਤੁਸੀਂ ਮਿਲੇ ਹੋ, ਸੰਗੀਤਕ ਮਹਾਨ ਹਸਤੀਆਂ ਮੈਂ ਕਹਿ ਸਕਦਾ?
ਮੈਂ ਜੀ ਖਾਨ ਸਾਹਿਬ ਨਾਲ ਮੁਲਾਕਾਤ ਹੋਈ, ਸਚਿਨ ਅਹੂਜਾ ਨਾਲ ਮੁਲਾਕਾਤ ਹੋਈ, ਉਹਨਾਂ ਦੇ ਸਟੂਡੀਓ 'ਚ ਗਿਆ। ਉਹ ਸਟੂਡੀਓ ਨਹੀਂ ਹੈ ਜੀ, ਮੈਂ ਸਭ ਨੂੰ ਕਹਿਣਾ ਚਾਹੁੰਦਾ ਵੀ ਉਹ ਸਟੂਡੀਓ ਨਹੀਂ ਹੈ, ਉਹ ਮਾਂ ਸਰਸਵਤੀ ਦਾ ਮੰਦਿਰ ਹੈ। ਉਹ ਮਾਂ ਸਰਸਵਤੀ ਦਾ ਮੰਦਿਰ ਹੈ। ਉੱਥੇ ਬਹੁਤ ਹੀ ਫਨਕਾਰਾਂ ਦੀਆਂ ਆਵਾਜ਼ਾਂ ਜਿਹੜੀਆਂ ਕੰਧਾਂ 'ਚ ਗੂੰਜਦੀਆਂ, ਬਹੁਤ ਮਹਾਨ ਹਸਤੀਆਂ ਨੇ ਉੱਥੇ ਗਾਇਆ। ਅਤੇ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਨੂੰ ਉਸ ਸਟੂਡੀਓ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮਾਤਾ ਦੇ ਮੰਦਿਰ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ। ਉਹ ਸਟੂਡੀਓ ਨਹੀਂ, ਉਹ ਮਾਂ ਦਾ ਮੰਦਿਰ ਹੈ। ਸੋ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਂ ਉਸ ਸਟੂਡੀਓ ਦੇ ਦਰਸ਼ਨ ਕੀਤੇ, ਸਚਿਨ ਅਹੂਜਾ ਨਾਲ ਮੁਲਾਕਾਤ ਹੋਈ, ਉਹਨਾਂ ਨੇ ਮੈਨੂੰ ਸੁਣਿਆ। ਅਤੇ ਫਿਰ ਮੈਂ ਕਹਿੰਦਾ ਵੀ ਪੈਸੇ ਦੁੱਖੋਂ ਮੈਂ ਰਹਿ ਗਿਆ ਪਿੱਛੇ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਚਾਰ ਲੱਖ ਰੁਪਈਆ ਲੱਗਣਾ, ਗਾਣਾ ਤੇਰਾ ਅਸੀਂ ਰਿਲੀਜ਼ ਕਰਾਂਗੇ, ਹਿੱਟ ਅਸੀਂ ਕਰਾਂਗੇ, ਤੈਨੂੰ ਹਿੱਟ ਕਰਨ ਦੀ ਸਾਡੀ ਜ਼ਿੰਮੇਵਾਰੀ ਆ। ਪਰ ਮੈਂ ਉਹਨਾਂ ਨੂੰ ਕਿਹਾ ਵੀ ਭਾਅ ਜੀ ਮੈਂ ਗਰੀਬ ਕਰ ਪਰਿਵਾਰ 'ਚੋਂ ਹਾਂ ਅਤੇ ਮੇਰੇ ਕੋਲ ਚਾਰ ਲੱਖ ਰੁਪਈਆ ਨਹੀਂ ਹੈਗਾ, ਮੇਰੇ ਨਾਲ ਤੁਸੀਂ ਐਗਰੀਮੈਂਟ ਕਰ ਲਓ। ਅਤੇ ਚਲੋ ਉਹਨਾਂ ਦੀ ਮੌਜ ਆ, ਮੈਂ ਫਿਰ ਵੀ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਆਪਣੇ ਸਟੂਡੀਓ ਦੇ ਦਰਸ਼ਨ ਕਰਵਾਏ, ਆਪਣੇ ਮੰਦਰ ਦੇ ਦਰਸ਼ਨ ਕਰਵਾਏ। ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਂ ਉਹਨਾਂ ਦੇ ਸਟੂਡੀਓ ਦੇ ਦਰਸ਼ਨ ਕੀਤੇ।
ਸੰਗੀਤ ਸਮਰਾਟ ਚਰਨਜੀਤ ਅਹੂਜਾ ਦੇ ਸੁਪੁੱਤਰ ਸਚਿਨ ਅਹੂਜਾ ਜੀ, ਸਚਿਨ ਅਹੂਜਾ ਜੀ ਵਰਲਡ ਫੇਮਸ ਮਿਊਜ਼ਿਕ ਡਾਇਰੈਕਟਰ ਬਣ ਚੁੱਕੇ ਨੇ। ਬਹੁਤ ਵਧੀਆ ਉਹਨਾਂ ਦੇ ਜਿਹੜੇ ਗੀਤ ਆ, ਵੱਡੇ ਵੱਡੇ ਸਿੰਗਰਾਂ ਨੇ ਗਾਏ। ਤੁਸੀਂ ਉਹਨਾਂ ਕੋਲ ਆਸ਼ੀਰਵਾਦ ਲੈ ਕੇ, ਬੜੀ ਵੱਡੀ ਗੱਲ ਹੈ। ਸੋ ਇਸ ਤੋਂ ਇਲਾਵਾ ਤੁਹਾਡੇ ਸੰਗੀਤਕ ਸਫ਼ਰ ਦੇ ਵਿੱਚ ਬੜੇ ਉਤਾਰ ਚੜ੍ਹਾਅ ਆਏ ਔਰ ਬੜਾ ਸਟਰਗਲ ਭਰਿਆ ਤੁਹਾਡਾ ਜਿਹੜਾ ਇਹ ਸਫ਼ਰ ਰਿਹਾ ਵਾ ਹੁਣ ਤੱਕ, ਔਰ ਸਫ਼ਰ ਦੇ ਨਾਲ ਨਾਲ ਤੁਸੀਂ ਹੁਣ ਨਿਰੰਤਰ ਜਿਹੜਾ ਵਾ ਆਪਣੀ ਗਾਇਕੀ ਵੀ ਜਿਹੜੀ ਆ ਉਹ ਵੀ ਔਰ ਆਪਣੀ ਬਾਡੀ ਨੂੰ ਵੀ ਬੈਲੈਂਸ ਕਰ, ਕਿੱਦਾਂ ਫਿਰ ਤੁਸੀਂ ਦੋਵੇਂ ਚੀਜ਼ਾਂ, ਕਿਉਂਕਿ ਭਲਵਾਨੀ ਇੱਕ ਅਲੱਗ ਚੀਜ਼ ਆ, ਸੰਗੀਤ ਇੱਕ ਅਲੱਗ ਚੀਜ਼ ਹੈ, ਦੋਵੇਂ ਚੀਜ਼ਾਂ ਨੂੰ ਕਿੱਦਾਂ ਤੁਸੀਂ ਬੈਲੈਂਸ ਕੀਤਾ?
ਵੇਖੋ ਜੀ, ਮੇਰੇ ਦਿਮਾਗ 'ਚ ਨਾ ਉਸ ਰੱਬ ਨੇ, ਮਾਲਕ ਨੇ ਬਸ ਦੋ ਹੀ ਸ਼ੌਂਕ ਮੇਰੇ ਦਿਮਾਗ 'ਚ ਰੱਖ ਪਾਏ ਆ। ਇੱਕ ਸ਼ੌਂਕ ਆ ਮੈਨੂੰ ਵੇਟ ਵੂਟ ਮਾਰਨ ਦਾ ਜੀ, ਸਵੇਰੇ ਸਵਖਤੇ ਛੇ ਵਜੇ ਜਿੰਮ 'ਚ ਜਾਣਾ, ਘਰੋਂ ਨਿਕਲਦਾ ਮੈਂ ਜਦੋਂ ਮੋਟਰਸਾਈਕਲ ਕੱਢਦਾ, ਮੈਂ ਉਹ ਜਦੋਂ ਮੋਟਰਸਾਈਕਲ 'ਤੇ ਚੜ੍ਹ ਜਾਣਾ, ਮੈਂ ਗਾਉਂਦੇ ਜਾਣਾ ਸਾਰੇ ਰਾਹ 'ਚ, ਨਾਲ ਨਾਲ ਮੈਂ ਵੇਟ ਮਾਰਨਾ, ਨਾਲ ਨਾਲ ਮੈਂ ਗਾਉਂਦੇ ਰਹਿਣਾ ਕੁਛ ਨਾ ਕੁਛ। ਅਤੇ ਇੱਦਾਂ ਕਰਕੇ ਜੀ ਮੇਰਾ ਸਫ਼ਰ ਜਿਹੜਾ ਆਪਣਾ ਵੇਟ ਦਾ ਵੀ ਨਾਲ ਜਾਰੀ ਹੈ। ਬਸ ਦੋ ਹੀ ਸ਼ੌਂਕ ਹੈ ਜੀ ਮੇਰੇ।
ਸੋ ਇਹ ਸਨ ਸਾਡੇ ਨਾਲ Rajveer Singh ਜੀ, ਜੋ ਕਿ ਬਹੁਤ ਵਧੀਆ ਗਾਇਕ ਨੇ ਔਰ ਸਟਰਗਲ ਕਰਦੇ ਪਏ ਆ। ਔਰ ਰਾਜਵੀਰ ਜੀ, ਪ੍ਰੋਗਰਾਮ ਦੇ ਅੰਤਿਮ ਪੜਾਅ ਦੇ ਵਿੱਚ ਅਸੀਂ ਆ ਚੁੱਕੇ ਹਾਂ। ਤੁਸੀਂ ਸਾਡੇ ਦਰਸ਼ਕਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੋ ਤਾਂ ਜ਼ਰੂਰ ਇਸ ਚੈਨਲ ਰਾਹੀਂ ਦੇ ਸਕਦੇ ਹੋ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਾਈਮ ਦੇ ਚੈਨਲ ਦਾ, ਪੂਰੀ ਟੀਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਕਿ ਤੁਸੀਂ ਮੈਨੂੰ ਗਰੀਬ ਨੂੰ, ਮੇਰੀ ਆਵਾਜ਼ ਨੂੰ ਤੁਸੀਂ ਪਬਲਿਕ ਤੱਕ ਪਹੁੰਚਾਇਆ।
ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਤੁਸੀਂ ਆਵਾਜ਼ ਮੇਰੀ ਲੈ ਕੇ ਚੱਲੇ ਪਬਲਿਕ ਤੱਕ, ਪੂਰੀ ਦੁਨੀਆ ਤੱਕ ਮੇਰੀ ਆਵਾਜ਼ ਨੂੰ ਤੁਸੀਂ ਪਹੁੰਚਾਇਆ। ਸੋ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਮੈਂ ਤੁਹਾਡਾ ਸਾਰਿਆਂ ਦਾ, ਪੂਰੀ ਟੀਮ ਦੇ ਲਈ ਮੈਂ ਦੁਆਵਾਂ ਕਰਦਾ ਕਿ ਮਾਲਕ ਦਿਨ ਰਾਤ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ, ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੀ।
ਜੀ।
ਓਕੇ ਜੀ।
ਇਹ ਸਨ ਸਾਡੇ ਨਾਲ Rajveer Singh ਜੀ। ਸਾਡਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਔਰ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਵਾਸਤੇ ਇਹ ਫਲੈਸ਼ ਥੱਲੇ ਨੰਬਰ ਹੋ ਰਹੇ ਆ, ਤੁਸੀਂ ਜ਼ਰੂਰ ਇਸ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹੋ ਔਰ ਸਾਡੇ ਪ੍ਰੋਗਰਾਮ ਵਿੱਚ ਆ ਸਕਦੇ ਹੋ। ਧੰਨਵਾਦ। ਜੈ ਹਿੰਦ, ਜੈ ਭਾਰਤ।